ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪੰਨੂ ਫਾਰਮ ਵਿੱਚ ਸਾਰੇ ਵੀਰਾਂ ਦਾ welcome ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਵੈੜ ਵਿਖਾਉਣੀ ਆ, ਜਰਸੀ ਟੌਪ ਕਲਾਸ, ਥਣ ਥੁਣ ਵੇਖੋ ਨੋਕ ਵਾਲਾ ਲੱਗਾ। ਤੇ ਲੈਨੇ ਆ ਵੀਰ ਕੋਲ ਡਿਟੇਲ, ਤੇ ਬਹੁਤ ਹੀ ਵਧੀਆ ਵੈੜ ਆ ਤੇ ਰੇਟ ਵੀ ਵੀਰ ਦਾ ਬਿਲਕੁਲ ਜਾਇਜ਼ ਆ।
ਇਹ ਨਹੀਂ ਬੜਾ
ਆਇਓ ਵੀਰ ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਜੀ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਜੀ?
ਵਧੀਆ ਵੀਰ ਜੀ, ਵਧੀਆ ਜੀ।
ਠੀਕ ਆ। ਤੇ ਅੱਜ ਕਿੰਨੀਆਂ ਲੈਣ ਦੀਆਂ?
ਇੱਕੋ ਵੈੜ ਵੀਰ ਜੀ, ਜਰਸੀ ਪੰਜਾਬ ਵਾਲੀ, ਇੱਧਰ ਦੀ ਜੰਮੀ ਪਲੀ, ਇੱਧਰ ਦੀ ਪਲੀ।
ਠੀਕ ਆ ਜੀ, ਜਰਸੀ ਜੰਮੀ ਪਲੀ ਇੱਧਰ ਦੀ ਆ, ਮੈਂ ਲੱਗਦੀ ਐ ਜੇ ਹਰਿਆਣੇ ਦੀ ਹੁੰਦੀ ਹੈ।
ਵੇਖੋ।
ਤੇ ਆਪਣਾ ਨਾਮ ਐਡਰੈਸ ਬੋਲ ਦਿਓ ਵੀਰ ਜੀ।
ਨਾਂ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ।
ਠੀਕ
ਮੋਬਾਈਲ ਨੰਬਰ 9781685435।
ਠੀਕ ਆ।
ਹਾਂਜੀ।
ਤੇ ਇਹ ਕਿੱਥੋਂ ਕੱਢ ਲਿਆਂਦਾ ਜੇ ਨਗੀਨਾ?
ਵੀਰ ਜੀ ਕਰਨਾ ਕਿੱਥੋਂ, ਇੱਥੋਂ ਤਾਂ ਲਾਗੇ ਲਾਗੋਂ ਹੀ।
ਇੰਨੀਆਂ ਵੀਰ ਜੀ ਸਫਾਈਆਂ ਲੱਭਦੀਆਂ ਨਹੀਂ ਅੱਜ ਕੱਲ੍ਹ।
ਹਾਂਜੀ, ਹੈਲੋ।
ਤੇ ਵੇਖ ਲਓ, ਬਹੁਤ ਹੀ ਸ਼ਾਨਦਾਰ ਵੈੜ ਆ ਤੇ ਵੀਰ ਇਹਨੂੰ ਤੋਰ ਕੇ ਵਿਖਾਊਗਾ।
ਮੁੜ ਕੇ ਡੱਕਣੀ ਆ ਵੀ ਮੁੜ ਕੇ ਫੇਰ ਤੂੰ ਨਹੀਂ ਆ।
ਤੇ ਆਹ ਵੇਖ ਲਓ ਵੈੜ, ਵੇਖੋ ਤੁਸੀਂ, ਚੈੱਕ ਕਰੋ ਪਹਿਲਾਂ। ਹਾਂਜੀ ਵੀਰ ਜੀ, ਇਹਨੂੰ ਖੋਲ ਦਿਓ ਹਾਂ ਮਾੜਾ ਜਿਹਾ, ਤੋਰ ਕੇ ਵਿਖਾ ਦਿਓ।
ਵੀਰ ਜੀ ਤੋਰਾ ਕਰ
ਆਹ ਵੇਖ ਲਓ, ਨਗੀਨਾ ਹੀ ਜੇ ਜਿੰਨੀ ਹੈ ਸਫਾਈਆਂ, ਥਣ ਵੀ ਗਿੱਠ ਗਿੱਠ ਤੇ ਮੈਂ ਮੋੜਵਾ ਥਣ ਲੱਗਾ ਵੀਰ ਜੀ।
ਬੂਥੀ ਖਾ ਲਓ।
ਬੂਥੀ ਸਪੈਸ਼ਲ ਲੱਗੀ ਵੇਖੋ ਵੈੜ, ਮੈਂ ਨਾ ਨਿੱਕੀ ਜੀ ਬੂਥੀ ਆ, ਮੋਟੇ ਡੇਲਿਆਂ ਵਾਲੀ, ਪੂਰੀ ਪੰਜਾਬ ਦੀ ਜਰਸੀ ਹੈ।
ਨਿੱਕੀ ਜਿਹੀ ਬੂਥੀ। 10 ਕਿਲੋ ਦੁੱਧ ਹੀ ਵੀਰ।
10 ਲੀਟਰ ਵੀਰਾਂ ਦਾ ਦੁੱਧ ਤਿਆਰ ਆ, ਕੰਡੇ ਵਾਲਾ। ਠੀਕ ਆ, ਲੈ ਜਾਓ ਵੀਰ ਜੀ, ਲੈ ਆਓ ਲੈ ਆਓ। ਆਹ ਵੇਖੋ, ਪੂਰੀ ਸ਼ਕੀਨ ਵੈੜ ਆ। ਖਿਲਾ ਰਹੇ ਹਾਂ ਵੇਖ ਕਰਾਂ ਵੀਰ ਜੀ ਮਾੜੀ ਜੀ। ਵੇਖੋ ਵੀਰ ਜੀ ਕੀ ਕਮਾਲਾਂ।
ਠੰਡੀ ਭਾਈ, ਵੇਖੋ ਵੀਰ ਜੀ ਠੰਡੀ ਕਿੰਨੀ।
ਠੀਕ ਆ,
ਹਾਂਜੀ ਭਾਈ, ਇੱਥੇ ਮੱਝੀ ਫੋਟੋ ਚਾਹੀਦੀ।
ਠੀਕ ਆ, ਲੈ ਜਾਓ ਵੀਰ ਜੀ, ਲੈ ਜਾਓ। ਬਿਲਕੁਲ ਠੰਡੀ ਵੈੜ ਆ ਤੇ ਚੱਡੇ ਵੱਲੋਂ ਹੀ ਆ ਫਿਕਸ ਚੱਡੇ ਦੀ, ਨਿੱਗਰ ਚੱਡੇ ਦੀ ਤੇ ਬਿਲਕੁਲ ਸਫਾਈਆਂ ਜਿਹਾ। ਗਾੜੀਆਂ ਵੀ ਥਣ ਥੁਣ ਚੈੱਕ ਕਰ ਲਓ, ਗਿੱਠ ਗਿੱਠ ਦੇ ਥਣ ਲੱਗਾ ਜੇ, ਬਿਲਕੁਲ ਸਫਾਈ ਚ ਵੈੜ ਜਿੰਨੀ ਵੀ ਹੈ ਸਾਫ ਆ।
ਠੰਡੀ ਹੈ।
ਠੀਕ ਹੈ, ਠੰਡੀ ਸੀਲ ਆ। ਤੇ ਵੀਰ ਜੀ ਕੀ ਮੁੱਲ ਜੇ ਇਹਦਾ?
ਮੁੱਲ ਵੀਰ ਬੱਚਾ ਹੁੰਦਾ ਤੇ
ਠੀਕ ਆ,
40 ਦੀ ਵੀ ਦੇ ਦੇਣੀ, 45 ਦੀ ਵੀ ਦੇ ਦੇਣੀ, ਜਰਸੀ ਲੱਭਦੀ ਘੱਟ।
ਚਲੋ ਜੇ ਬੱਚਾ ਹੁੰਦਾ ਤੇ 40 ਦੀ ਵੀ 45 ਦੀ ਵੀ, ਜਿੰਨੀ ਬਰੀਡ ਆ ਹੱਕ ਰੱਖਦੀ ਆ।
ਹੱਕ ਰੱਖਦੀ ਆ।
ਤੇ ਹੁਣ ਜਾਇਜ਼ ਕਰੋ ਹਾਂ ਇਹਦਾ।
35 ਦੀ ਦੇ ਦਈਏ।
35 ਦੀ ਹੋਰ ਜਾਇਜ਼ ਕਰ ਦੋ,
ਹਾਂ, ਇੱਕੋ ਹੀ ਗੱਲ ਕਰਦੀ ਹੈ ਵੀਰ ਜੀ ਜਿਹੜੀ ਦੇਣੀ ਪੱਕੀ ਪਕਾਈ।
ਇੱਕੋ ਗੱਲ ਕਰਦੀ ਹੈ ਦੇਣ ਲੈਣ ਵਾਲੀ।
30,000 ਦੀ ਦੇਣੀ।
30 ਦੀ ਮਾਦਾ ਨਾ ਯਾਰ ਹੋਰ ਛੱਡ ਦਈਏ,
ਧੱਕਾ ਹੋ
ਛੱਡ ਦੋ, ਮੈਂ ਤੇ ਨਾ ਯਾਰ।
ਚੱਲ ਛੱਡਤਾ ਜੀ।
ਪਹਿਲੀ ਵੀਡੀਓ ਆ ਤੇ ਯਾਰ ਛੱਡ ਦੋ। ਵੀਡੀਓ ਤੁਹਾਡੀਆਂ ਪੈਂਦੀਆਂ ਰਹਿੰਦੀਆਂ ਅੱਗੇ ਵੀ, ਪਰ ਜਰਸੀ ਪਹਿਲੀ ਵਾਰ ਲਿਆਂਦੀ ਹੈ ਟੌਪ ਕਲਾਸ। ਛੱਡ ਦੋ ਯਾਰ।
ਛੱਡਤਾ ਵੀਰ, ਛੱਡਤਾ।
ਠੀਕ ਹੈ।
ਹਜ਼ਾਰ।
29,000 ਦੀ ਹੋ ਗਈ।
ਦੇ ਦਾਂਗੇ।
ਆਹ ਵੇਖ ਲਓ ਵੀਰ ਜੀ, ਰੇਟ ਜਾਇਜ਼ ਕਰਤਾ ਵੀਰਾਂ ਦਾ, 29,000 ਦੀ ਹੋ ਜੂਗੀ। ਤੇ ਲਾ ਲਿਓ ਵੀਰ ਨੂੰ ਫੋਨ ਤੇ ਜਰਸੀ ਜੇ ਟੌਪ ਕਲਾਸ। ਤੇ ਠੀਕ ਆ ਵੀਰ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।